ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ। ਕਹਿੰਦੇ ਨਿੰਦਾ ਜਿਹੜੀ ਕਰਨੀ ਕਿਸੇ ਦੀ ਚੰਗੀ ਨਹੀਂ ਹੈ। ਜਿਹੜੇ ਮਨਮੁਖ ਹੁੰਦੇ ਆ, ਜਿਹੜੇ ਸੱਚ ਦੇ ਵਿਰੋਧੀ ਹੁੰਦੇ ਆ, ਮੂਰਖ ਹੁੰਦੇ ਆ, ਉਹ ਕਰਦੇ ਆ, ਕਿਉਂਕਿ ਉਹਨਾਂ ਨੂੰ ਸੱਚ ਦਾ ਗਿਆਨ ਨਹੀਂ ਹੈ। ਸਰੀਰਾਂ ਦੀਆਂ ਸਾਖੀਆਂ ਸੁਣਾਉਂਦੇ ਆ, ਇਸ ਕਰਕੇ ਉਹ ਸੱਚ ਦਾ ਵਿਰੋਧ ਕਰਨਾ, ਸੱਚ ਦੇ ਵਿਰੋਧ ਕਰਨ ਨੂੰ ਨਿੰਦਾ ਕਿਹਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਸ਼ਬਦ ਹੈ ਰਾਗ ਆਸਾ ਮਹੱਲਾ ਪੰਜਵਾਂ। ਜਨਮ ਜਨਮ ਕੀ ਮਲ ਧੋਵੇ ਪਰਾਈ, ਆਪਣਾ ਕੀਤਾ ਪਾਵੈ। ਈਹਾ ਸੁਖ ਨਹੀਂ ਦਰਗਹਿ ਢੋਈ, ਜਮਪੁਰ ਜਾਏ ਪਚਾਵੈ। Nindk Ahila Janm Gvaia, ਪਹੁੰਚ ਨ ਸਾਕੇ ਕਾਹੂ ਬਾਤੈ, ਆਗੈ ਠੌਰ ਨ ਪਾਇਆ। ਰਹਾਉ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਨਮ ਜਨਮ ਦੀ ਜਿਹੜੀ ਮੈਲ ਲੱਗੀ ਹੋਈ ਹੈ ਪਰਾਈ, ਤੇ ਉਹਦੇ ਕਰਕੇ ਜਿਹੜਾ ਇਹ ਨਿੰਦਕ ਹੈਗਾ ਉਹ ਆਪਣਾ ਕੀਤਾ ਪਾਉਂਦਾ ਹੈਗਾ। ਦੁਸ਼ਟਾਂ ਨਾਲ ਦੋਸਤੀ ਨਾਲ ਸੰਤਾਂ ਵੈਰ ਕਰਨ, ਆਪ ਡੁੱਬੇ ਕੁਟੰਬ ਸਿਉ ਸਗਲੇ ਕੁਲ ਡੋਬਨ। ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨਾ ਨਿੰਦਕਾਂ ਨਰਕੇ ਘੋਰ ਭਵਨ। ਹੁਣ ਨਿੰਦਕ ਦਾ ਸੁਭਾਅ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਜਿਹੜਾ ਆਪਣਾ ਮੂਲ ਹੈ, ਹੁਕਮੀ ਬੰਦਾ ਹੈ, ਉਹਦੇ ਨਾਲ ਇਹ ਵੈਰ ਕਰਦਾ ਹੈ। ਜਿਹੜਾ ਮਨ ਹੈਗਾ, ਇਹਨੂੰ ਮਨ ਨੂੰ ਹੀ ਨਿੰਦਕ ਕਿਹਾ ਗਿਆ ਹੈ। ਤੇ ਜਿਹੜੇ ਵਿਕਾਰ ਹੈ ਉਹਨਾਂ ਨਾਲ ਇਹ ਦੋਸਤੀ ਕਰਦਾ ਹੈ। ਉਹਨਾਂ ਨਾਲ ਦੋਸਤੀ ਕਰਕੇ ਆਪ ਡੁੱਬੇ ਕੁਟੰਬ ਸਿਉ, ਇਸ ਕਰਕੇ ਆਪ ਵੀ ਡੁੱਬਦਾ ਤੇ ਹੋਰ ਵੀ ਜਿਹੜੇ ਜਿਨ੍ਹਾਂ ਨੂੰ ਇੱਦਾਂ ਦਾ ਪ੍ਰਚਾਰ ਕਰਦਾ ਹੈਗਾ ਉਹਨਾਂ ਨੂੰ ਵੀ ਡੁਬਾਉਂਦਾ। ਇਸ ਤਰ੍ਹਾਂ ਸਗਲੇ ਕੁੱਲ ਨੂੰ ਇਹ ਡੋਬ ਦਿੰਦਾ ਹੈਗਾ ਜਿਹੜਾ ਨਿੰਦਕ ਹੈਗਾ, ਜਿਹੜਾ ਸੱਚ ਦਾ ਵਿਰੋਧ ਕਰਨ ਵਾਲਾ ਪ੍ਰਚਾਰਕ ਕਹਿ ਲਓ ਜਿੰਨੇ ਵੀ, ਜਾਂ ਹੋਰ ਜਿਹੜਾ ਵੀ ਆਪਣੇ ਮੂਲ ਨੂੰ ਛੱਡ ਕੇ ਬਾਹਰ ਮੁਖੀ ਧਿਆਨ ਰੱਖਦਾ ਹੈ, ਬਾਹਰ ਦੀਆਂ ਗੱਲਾਂ ਨਾਲ ਸੰਗਤਾਂ ਨੂੰ ਭਰਮ ਪਾਉਂਦਾ ਹੈ, ਉਹ ਦੁਸ਼ਟਾਂ ਨਾਲ ਦੋਸਤੀ ਰੱਖਣ ਦੇ ਬਰਾਬਰ ਹੈ ਤੇ ਆਪਣੇ ਮੂਲ ਨਾਲ ਹੁਕਮ ਹੈ ਉਹਦਾ ਵਿਰੋਧ ਕਰਨ ਵਾਲਾ ਹੈ। ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ। ਕਹਿੰਦੇ ਨਿੰਦਾ ਜਿਹੜੀ ਕਰਨੀ ਕਿਸੇ ਦੀ ਚੰਗੀ ਨਹੀਂ ਹੈ। ਜਿਹੜੇ ਮਨਮੁਖ ਹੁੰਦੇ ਆ, ਜਿਹੜੇ ਸੱਚ ਦੇ ਵਿਰੋਧੀ ਹੁੰਦੇ ਆ, ਮੂਰਖ ਹੁੰਦੇ ਆ, ਉਹ ਕਰਦੇ ਆ, ਕਿਉਂਕਿ ਉਹਨਾਂ ਨੂੰ ਸੱਚ ਦਾ ਗਿਆਨ ਨਹੀਂ ਹੈ। ਸਰੀਰਾਂ ਦੀਆਂ ਸਾਖੀਆਂ ਸੁਣਾਉਂਦੇ ਆ, ਇਸ ਕਰਕੇ ਉਹ ਸੱਚ ਦਾ ਵਿਰੋਧ ਕਰਨਾ, ਸੱਚ ਦੇ ਵਿਰੋਧ ਕਰਨ ਨੂੰ ਨਿੰਦਾ ਕਿਹਾ ਗਿਆ। ਸੱਚ ਨੂੰ ਸੱਚ ਕਹਿਣਾ ਨਿੰਦਾ ਨਹੀਂ ਹੁੰਦੀ, ਤੇ ਜਿਹੜਾ ਸੱਚ ਨੂੰ ਝੂਠ ਬਣਾ ਕੇ ਪੇਸ਼ ਕਰਨਾ ਉਹਨੂੰ ਨਿੰਦਾ ਕਿਹਾ ਗਿਆ ਹੈ। ਮੂੰਹ ਕਾਲੇ ਤਿਨਾ ਨਿੰਦਕਾ ਨਰਕੇ ਘੋਰ ਭਵਨ। ਹੁਣ ਜਿਹੜੇ ਇਹੋ ਜਿਹੇ ਨਿੰਦਕ ਹੁੰਦੇ ਆ, ਜਿਹੜਾ ਸੱਚ ਦਾ ਵਿਰੋਧ ਕਰਨ ਵਾਲੇ ਹੁੰਦੇ ਆ, ਹੁਕਮ ਦਾ ਵਿਰੋਧ ਕਰਨ ਵਾਲੇ ਹੁੰਦੇ ਆ, ਉਹਨਾਂ ਦੇ ਮੂੰਹ ਕਾਲੇ। ਮੂੰਹ ਕਾਲੇ ਦਾ ਮਤਲਬ ਉਹਨਾਂ ਦੇ ਮਨ ਵਿੱਚ ਜਿਹੜਾ ਅਗਿਆਨਤਾ ਹੁੰਦੀ ਹੈ, ਭਰਮ ਹੁੰਦਾ ਹੈ। ਇਸ ਕਰਕੇ ਮੁੜ ਮੁੜ ਜਿਹੜਾ ਹੈਗਾ ਨਰਕ ਜਿਹੜਾ ਇੱਥੇ ਹੀ ਹੈਗਾ ਨਰਕ, ਦੁਬਾਰਾ ਮੁੜ ਮੁੜ ਕੇ ਜਨਮ ਲੈਣ ਨੂੰ ਕਿਹਾ ਨਰਕੇ ਘੋਰ ਭਵਨ। ਤੇ ਇਸ ਤਰ੍ਹਾਂ ਮੁੜ ਮੁੜ ਜਨਮ ਲੈਂਦੇ ਰਹਿੰਦੇ ਹਨ। ਇਸ ਤਰ੍ਹਾਂ ਜਿਹੜੀ ਨਿੰਦਾ ਹੈਗੀ ਆ, ਨਿੰਦਾ ਦਾ ਮਤਲਬ ਇਹ ਹੈ ਕਿ ਜਿਹੜੀ ਜਿਹੜਾ ਸੱਚ ਨੂੰ ਝੂਠ ਬਣਾ ਕੇ ਪੇਸ਼ ਕਰਦੇ ਆ। ਜਿਵੇਂ ਕੋਈ ਬੰਦੇ ਵਿੱਚ ਗੁਣ ਹੈਗੇ ਤੇ ਉਹਦੇ ਸਾਰੇ ਔਗਣ ਹੀ ਪੇਸ਼ ਕਰ ਦਿੰਦੇ, ਉਹਨੂੰ ਔਗਣ ਵਾਲਾ ਹੀ ਬਣਾ ਦੇਣਾ। ਗੁਣ ਨੂੰ ਗੁਣ ਕਹਿਣਾ, ਔਗਣ ਨੂੰ ਔਗਣ ਕਹਿਣਾ ਨਿੰਦਾ ਨਹੀਂ ਹੈ, ਉਹ ਸੱਚ ਬੋਲਣਾ ਹੈ।
ਗੁਰਬਾਣੀ ਦਾ ਬਚਨ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੋ, ਖਨਲੀ ਧੋਤੀ ਊਜਲੀ ਨਾ ਹੋਵੇ, ਜੇ ਸੋ ਧੋਵਣ ਪਾ। ਕਹਿੰਦੇ ਜਨਮ ਜਨਮ ਵੀ ਇਹ ਮਨ ਨੂੰ ਮੈਲ ਲੱਗੀ ਹੈ ਤੇ ਇਹਦੇ ਕਰਕੇ ਕਾਲਾ ਹੋ ਗਿਆ ਹੈਗਾ। ਹੁਣ ਕਾਲਾ ਹੋਣ ਦਾ ਮਤਲਬ ਹੈਗਾ ਕਿ ਜਿੰਨਾ ਚਿਰ ਆਪਾਂ ਹੁਕਮ ਵਿੱਚ ਨਹੀਂ ਚੱਲਦੇ, ਆਪਾਂ ਨੂੰ ਸੱਚ ਦੀ ਸਮਝ ਨਹੀਂ ਆਉਂਦੀ, ਉਨ ਉਨੀ ਦੇਰ ਆਪਣੀ ਜਿਹੜੀ ਅਗਿਆਨਤਾ ਵੱਧਦੀ ਜਾਂਦੀ ਹੈ। ਹਰੇਕ ਜਨਮ ਵਿੱਚ ਜਿਹੜਾ ਇਹ ਮਨ ਹੈਗਾ ਹੁਕਮ ਦਾ ਵਿਰੋਧ ਕਰਦਾ ਹੈ, ਵਿਰੋਧ ਕਰਨ ਕਰਕੇ ਇਹਦੇ ਅੰਦਰ ਕਾਲਖ ਹੀ ਰਹਿ ਗਈ ਆ, ਅਗਿਆਨਤਾ ਹੀ ਰਹਿ ਗਈ ਆ, ਭਰਮ ਹੀ ਰਹਿ ਗਿਆ ਹੈਗਾ। ਕਹਿੰਦੇ ਖਨਲੀ ਧੋਤੀ ਉਜਲੀ ਨਾ ਹੋਵੇ, ਜੇ ਸੋ ਧੋਵਣ ਪਾ। ਹੁਣ ਜਿਹੜੀ ਖਨਲੀ ਹੁੰਦੀ ਹੈ, ਜਿਹੜਾ ਕੋਹਲੂ ਵਾਲਾ ਹੁੰਦਾ ਉਹ ਤੇਲ ਕੱਢਦਾ ਹੈਗਾ, ਤੇ ਉਹ ਜਿਹੜਾ ਤੇਲ ਜਦੋਂ ਕੱਢਦਾ ਤੇ ਉਹਦੇ ਕੋਲ ਜਿਹੜਾ ਕੱਪੜਾ ਹੁੰਦਾ ਉਹ ਜੇ ਤੇਲ ਮਾੜਾ ਮੋਟਾ ਬਾਹਰ ਜਿਹੜਾ ਲੱਗਦਾ ਉਹਦੇ ਨਾਲ ਕੱਪੜੇ ਨਾਲ ਸਾਫ਼ ਕਰਦਾ ਹੈਗਾ ਉਹ ਤੇਲ ਨੂੰ। ਉਹਦੀ ਜਿਹੜੀ ਉਹ ਕੱਪੜਾ ਹੁੰਦਾ ਉਹਨੂੰ ਖਨਲੀ ਖਨਲੀ ਕਹਿੰਦੇ ਆ। ਕਹਿੰਦੇ ਜੇ ਉਹਨੂੰ ਆਪਾਂ ਧੋ ਧੋਈਏ ਤਾਂ ਕਦੀ ਵੀ ਉਜਲੀ ਨਹੀਂ ਹੋ ਸਕਦੀ, ਭਾਵੇਂ ਉਹਨੂੰ ਸੌ ਜਿੰਨੀ ਵਾਰ ਮਰਜ਼ੀ ਧੋ ਲਓ, ਕਿਉਂਕਿ ਉਹਦੇ ਵਿੱਚ ਤੇਲ ਰਚ ਗਿਆ ਹੁੰਦਾ ਹੈ। ਇਸੇ ਤਰ੍ਹਾਂ ਜਿਹੜਾ ਆਪਣਾ ਮਨ ਹੈਗਾ ਹਰੇਕ ਜਨਮ ਵਿੱਚ ਹੁਕਮ ਦਾ ਵਿਰੋਧ ਕਰਨ ਕਰਕੇ ਇਹ ਕਾਲਾ ਹੋਇਆ, ਅਗਿਆਨਤਾ ਵਾਲਾ ਬਣਿਆ ਹੋਇਆ, ਭਰਮ ਵਾਲਾ ਬਣਿਆ, ਇਹਨੂੰ ਸੱਚ ਦੀ ਸਮਝ ਨਹੀਂ ਆਉਂਦੀ ਹੈਗੀ ਤੇ ਇਹਨੂੰ ਧੋਤਾ ਜਿਹੜਾ ਜਾਣਾ ਸੌਖਾ ਨਹੀਂ ਹੈਗਾ, ਪਰ ਇਹ ਧੋਤਾ ਜਾ ਸਕਦਾ ਹੈ। ਗੁਰ ਪ੍ਰਸਾਦੀ ਜੀਵਤ ਮਰੇ, ਉਲਟੀ ਹੋਵੇ ਮਤ ਬਦਲਾਵ, ਨਾਨਕ ਮੈਲ ਨਾ ਲੱਗਈ ਨਾ ਫਿਰ ਜੋਨੀ ਪਾ। ਕਹਿੰਦੇ ਗਿਆਨ ਦੀ ਕਿਰਪਾ ਦੇ ਨਾਲ ਜੇ ਜਿਉਂਦਾ ਜੀ ਮਰ ਜਾਵੇ। ਜਿਉਂਦਾ ਜੀ ਮਰਨ ਦਾ ਮਤਲਬ ਕੀ ਹੈ? ਜਿਉਂਦੇ ਜੀ ਮਰਨ ਦਾ ਮਤਲਬ ਹੈ ਕਿ ਆਪਣੀਆਂ ਜਿਹੜੀਆਂ ਮਨ ਦੇ ਵਿੱਚ ਮਾਇਆ ਦੀਆਂ ਇੱਛਾਵਾਂ ਹਨ ਉਹਨਾਂ ਵੱਲੋਂ ਇਹ ਸੁੰਨ ਹੋ ਜਾਏ, ਉਹਨਾਂ ਨੂੰ ਤਿਆਗ ਦੇਵੇ, ਤਾਂ ਇਹ ਗੁਰ ਪ੍ਰਸਾਦੀ ਗਿਆਨ, ਪਹਿਲਾਂ ਤਾਂ ਗਿਆਨ ਲਵੇ, ਗਿਆਨ ਲੈ ਕੇ ਉਹਨਾਂ ਮਨ ਦੀਆਂ ਇੱਛਾਵਾਂ ਨੂੰ ਇਹ ਤਿਆਗ ਸਕਦਾ ਹੈ। ਉਸ ਤੋਂ ਬਗੈਰ ਇਹ ਆਪਣੀਆਂ ਮਨ ਦੀਆਂ ਇੱਛਾਵਾਂ ਨਹੀਂ ਛੱਡਦਾ। ਤੇ ਜੇ ਕਹਿੰਦੇ ਤੇ ਗਿਆਨ ਦੀ ਕਿਰਪਾ ਹੋ ਜਾਏ, ਜਿਉਂਦਾ ਜੀ ਮਰ ਜਾਵੇ, ਉਲਟੀ ਹੋਵੇ ਮਤ ਬਦਲਾਓ, ਇਹਦੀ ਜਿਹੜੀ ਮੱਤ ਆ ਬਾਹਰ ਮੁਖੀ ਧਿਆਨ ਤੋਂ ਅੰਤਰਮੁਖੀ ਧਿਆਨ ਹੋ ਜਾਵੇ। ਕਿਉਂਕਿ ਪਹਿਲਾਂ ਤਾਂ ਜਿੰਨੀਆਂ ਵੀ ਬਾਹਰ ਸੁਣੀਆਂ ਸੁਣਾਈਆਂ ਗੱਲਾਂ 'ਤੇ ਆਪਾਂ ਵਿਸ਼ਵਾਸ ਕਰਦੇ ਹਾਂ, ਉਹਦੇ ਨਾਲ ਮੱਤ ਜਿਹੜੀ ਆ ਉਲਟੀ ਹੋਈ ਆ, ਉਹ ਕਮਲੀ ਹੋਈ ਆ। ਦੁਰਮਤ ਮਦ ਜੋ ਪੀਵ ਤੇ ਬਿਖਲੀ ਪਤ ਕਮਲੀ। ਹੁਣ ਉਹ ਜਿਹੜੀ ਮੱਤ ਉਹ ਵਿਖ ਬਿਖਰ ਜਾਂਦੀ ਹੈਗੀ, ਭਾਵ ਉਹ ਵਿਆਕੁਲ ਹੋ ਜਾਂਦੀ ਹੈ, ਕਮਲੀ ਹੋ ਜਾਂਦੀ ਹੈਗੀ ਆ। ਪਰ ਉਹ ਜਿਹੜੀ ਮੱਤ ਤੋਂ ਉਲਟ ਜਾਣਾ ਹੈਗਾ, ਗੁਰਮਤਿ ਲੈਣੀ ਆ, ਦੁਰਮਤ ਨੂੰ ਛੱਡ ਕੇ ਜਦੋਂ ਰਾਮ ਰਸਾਇਣ ਜੋਰ ਅਤੇ ਨਾਨਕ ਸੱਚ ਅਮਲੀ, ਜਿਹੜੇ ਰਾਮ ਦਾ ਜਿਹੜਾ ਗਿਆਨ ਲੈਂਦੇ ਆ ਉਹ ਸੱਚੇ ਅਮਲੀ ਹੈਗੇ। ਹੁਣ ਜਿਹੜਾ ਦੁਰਮਤ ਮੱਧ ਨੂੰ ਛੱਡ ਕੇ ਮੱਤ ਨੂੰ ਉਲਟਾਉਣਾ ਹੈਗਾ, ਭਾਵ ਉਹਨੂੰ ਛੱਡਣਾ ਹੈਗਾ, ਉਹਦੇ ਉਲਟ ਕੰਮ ਕਰਨਾ ਹੈਗਾ ਤੇ ਗੁਰਮਤਿ ਨੂੰ ਲੈਣਾ ਹੈਗਾ, ਫਿਰ ਇਹ ਮੱਤ ਬਦਲਦੀ ਹੈਗੀ ਆ। ਗੁਰ ਪ੍ਰਸਾਦੀ ਜੀਵਤ ਮਰੇ ਉਲਟੀ ਹੋਵੈ ਮਤ ਬਦਲਾਓ। ਗਿਆਨ ਦੀ ਕਿਰਪਾ ਹੋਵੇ, ਜਿਉਂਦਾ ਜੀ ਆਪਣੀ ਮਨ ਦੀਆਂ ਇੱਛਾਵਾਂ ਨੂੰ ਤਿਆਗ ਦੇਵੇ ਆਪਣੀ ਮੱਤ ਨੂੰ ਉਲਟਾ ਲਵੇ, ਭਾਵ ਗੁਰਮਤਿ ਦਾ ਗਿਆਨ ਲੈਣਾ ਸ਼ੁਰੂ ਕਰ ਦੇਵੇ, ਨਾਨਕ ਮੈਲ ਨਾ ਲੱਗਈ ਨਾ ਫਿਰ ਜੂਨੀ ਪਾਹੋ। ਫਿਰ ਕਹਿੰਦੇ ਇਹਨੂੰ ਮੈਲ ਨਹੀਂ ਲੱਗਦੀ, ਨਾ ਫਿਰ ਮੁੜ ਮੁੜ ਜੂਨਾਂ ਵਿੱਚ ਪੈਂਦਾ ਹੈ। ਪਰ ਜਿੰਨਾ ਚਿਰ ਇਹ ਮੱਤ ਨਹੀਂ ਬਦਲਦੀ, ਸੰਸਾਰੀ ਬੁੱਧੀ ਰੱਖਦਾ ਹੈਗਾ, ਜਿਵੇਂ ਜੋ ਸੰਸਾਰ ਸੋਚਦਾ ਹੈ। ਕਬੀਰ ਦੀਨ ਗਵਾਇਆ ਦੁਨੀ ਸਿਉ, ਦੁਨੀ ਨਾ ਚਾਲੀ ਸਾਥ, ਪਾਏ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਤੇ ਜਿੰਨਾ ਚਿਰ ਆਪਾਂ ਜਿਵੇਂ ਦੁਨੀਆ ਚੱਲਦੀ ਹੈ ਉਹਦੇ ਨਾਲ ਚੱਲਦੇ ਹਾਂ, ਓਨਾ ਚਿਰ ਆਪਾਂ ਪੈਰ 'ਤੇ ਕੁਹਾੜਾ ਮਾਰਦੇ ਹਾਂ, ਪਰ ਅਖੀਰ ਵਿੱਚ ਕਿਸੇ ਦੇ ਨਾਲ ਇਹ ਦੁਨੀਆ ਨੇ ਜਾਣਾ ਨਹੀਂ ਹੈਗਾ। ਤੇ ਇਸ ਕਰਕੇ ਜੇ ਆਪਾਂ ਨੇ ਗੁਰਬਾਣੀ ਨੂੰ ਸਮਝਾਂਗੇ ਤਾਂ ਇਹ ਮਨ ਦੀ ਮਨ ਧੋਵੋ ਸ਼ਬਦ ਲਾਗੋ ਹਰ ਸੋ ਰਹੋ ਚਿਤ ਲਾਏ। ਜਿਹੜਾ ਮਨ ਨੂੰ ਧੋਣਾ ਉਹ ਸ਼ਬਦ ਦੀ ਸਮਝ ਲੈਣੀ ਹੈ, ਸ਼ਬਦ ਦੀ ਵਿਚਾਰ ਕਰਨੀ ਹੈ। ਜਨਮ ਜਨਮ ਕੀ ਮਲ ਧੋਵੇ ਭਰਾਈ ਆਪਣਾ ਕੀਤਾ ਪਾਵੈ। ਹੁਣ ਜਨਮ ਜਨਮ ਦੀ ਜਿਹੜੀ ਮਲ ਜਿਹੜੀ ਲੱਗੀ ਹੈ ਤੇ ਉਹ ਜਿਹੜੀ ਧੋਣੀ ਕਿੱਦਾਂ ਹੈਗੀ ਆ, ਪਰ ਜੇ ਧੋਂਦਾ ਨਹੀਂ ਤਾਂ ਆਪਣਾ ਕੀਤਾ ਆਪੇ ਪਾ ਰਿਹਾ, ਕਿਸੇ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ। ਕਹਿੰਦੇ ਦੱਦਾ ਦੋਸ਼ ਨਾ ਦੇਈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਹਿੰਦੇ ਕਿਸੇ ਨੂੰ ਦੋਸ਼ ਦੇਣ ਦੀ ਲੋੜ ਨਹੀਂ ਹੈ, ਜਿੱਦਾਂ ਦੀ ਮੇਰੀ ਸੋਚ ਆ ਉਹਦੇ ਹਿਸਾਬ ਨਾਲ ਹੀ ਸਾਰੇ ਆਪਾਂ ਸੁੱਖ ਦੁੱਖ ਭੋਗ ਰਹੇ ਹਾਂ, ਲਾਭ ਹਾਨੀ ਹੋ ਰਿਹਾ, ਸਾਰਾ ਕੁਛ ਆਪਣੀ ਸੋਚ ਕਰਕੇ ਹੈਗਾ। ਇਹਾਂ ਸੁੱਖ ਨਹੀਂ ਦਰਗਹਿ ਢੋਈ। ਹੁਣ ਜਦੋਂ ਆਪਣਾ ਆਪਣੀ ਮਰਜ਼ੀ ਅਨੁਸਾਰ, ਮਨ ਦੀ ਮਰਜ਼ੀ ਅਨੁਸਾਰ ਚੱਲਦੇ ਹਾਂ, ਜਿਹੜਾ ਮਨਮਤ ਕੀ ਹੈ, ਆਪਣੀ ਮਨ ਦੀ ਮਰਜ਼ੀ ਪਿੱਛੇ ਲੱਗਣਾ ਮਨਮਤ ਹੈਗਾ, ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦੇ ਹਾਂ। ਕਹਿੰਦੇ ਇਹਾਂ ਸੁੱਖ ਨਹੀਂ ਦਰਗਹਿ ਢੋਈ, ਨਾ ਆਪਾਂ ਨੂੰ ਇੱਥੇ ਸੁੱਖ ਹੈਗਾ ਕਿ ਇੱਥੇ ਵੀ ਆਪਾਂ ਪਰੇਸ਼ਾਨ ਰਹਿੰਦੇ ਹਾਂ, ਮਾਇਆ ਦੀਆਂ ਇੱਛਾਵਾਂ ਜਿਹੜੀਆਂ ਆਪਣੀਆਂ ਪੂਰੀਆਂ ਨਹੀਂ ਹੁੰਦੀਆਂ ਅਤੇ ਆਪਾਂ ਉਹਦੀ ਚਿੰਤਾ ਰਹਿੰਦੀ ਹੈ। ਨਹੀਂ ਦਰਗਹਿ ਢੋਈ ਅਤੇ ਨਾ ਉਹ ਆਪਣਾ ਨਿਜ ਘਰ ਵਿੱਚ ਵਾਸਾ ਹੁੰਦਾ ਹੈ। ਨਿਜ ਘਰ ਵਿੱਚ ਵਾਸਾ ਤਾਂ ਹੋ ਸਕਦਾ ਜੇ ਆਪਾਂ ਸੱਚ ਦੇ ਗਿਆਨ ਨੂੰ ਲੈ ਲੈ ਲਈਏ। ਜਮਪੁਰ ਜਾਏ ਪਚਾਵੈ। ਜਮ ਕੀ ਹੈ? ਅਗਿਆਨਤਾ ਜਿਹੜੀ ਜਮ ਹੈਗੀ ਆ, ਅਗਿਆਨਤਾ ਦੇ ਕਰਕੇ ਇਹ ਜਿਹੜਾ ਭਰਮ ਦੇ ਵਿੱਚ ਹੀ ਇਹ ਆਪਣਾ ਸਾਰਾ ਜਿਹੜਾ ਜੀਵਨ ਹੈ ਵਿਅਰਥ ਗਵਾ ਰਿਹਾ ਹੈਗਾ। Nindk Ahila Janm Gvaia, ਪਹੁੰਚ ਨ ਸਾਕੇ ਕਾਹੂ ਬਾਤੇ, ਆਗੇ ਠੌਰ ਨ ਪਾਇਆ ਰਹਾਉ। ਜਿਹੜਾ ਨਿੰਦਕ ਹੈਗਾ ਉਹਨੇ ਆਪਣਾ ਸਾਰਾ ਜਨਮ ਇੱਦਾਂ ਹੀ ਗਵਾ ਦਿੱਤਾ ਹੈ, ਆਪਣੀ ਸੋਚ ਕਰਕੇ, ਆਪਣੀ ਮਨ ਦੀ ਮਰਜ਼ੀ ਕ ਮਰਜ਼ੀ ਕਰਕੇ। ਪਹੁੰਚ ਨਾ ਸਾਕੇ ਕਾਹੂ ਬਾਤਾਂ। ਹੁਣ ਗੱਲਾਂ ਕਰਦਾ ਹੈਗਾ ਰੱਬ ਨੂੰ ਮਿਲਣ ਦੀਆਂ, ਰੱਬ ਤੱਕ ਪਹੁੰਚਣ ਦੀਆਂ। ਇਹ ਜਿਹੜੇ ਸੰਤ ਹੈਗੇ ਆ, ਚਿੱਟੇ ਕੱਪੜਿਆਂ ਵਾਲੇ ਹੈਗੇ ਆ, ਇਹ ਸਾਰੇ ਜਿਹੜੇ ਹੈਗੇ ਆ, ਕਹਿੰਦੇ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਇਹ ਹਰ ਇੱਕ ਹਰ ਕਾ ਸੰਤ ਹੁੰਦਾ, ਇੱਕ ਬਨਾਰਸ ਦਾ ਠੱਗ ਹੁੰਦਾ। ਹਰ ਕਾ ਸੰਤ ਜਿਹੜਾ ਹੁੰਦਾ ਉਹ ਹੁਕਮ ਵਿੱਚ ਚੱਲਣ ਦੀ ਪ੍ਰੇਰਨਾ ਕਰਦਾ ਕਿ ਹੁਕਮ ਵਿੱਚ ਚੱਲੋ ਭਾਈ, ਸਾਰਾ ਕੁਛ ਹੁਕਮ ਵਿੱਚ ਹੈ, ਹੁਕਮ ਦਾ ਕੀਤਾ ਹੀ ਹੋਣਾ ਹੈਗਾ। ਤੇ ਜਿਹੜੇ ਬਨਾਰਸ ਦੇ ਠੱਗ ਹੁੰਦੇ ਹਨ, ਕੱਪੜੇ ਤਾਂ ਇਹਨਾਂ ਨੇ ਸੰਤਾਂ ਵਾਲੇ ਪਾਏ ਹੁੰਦੇ ਹਨ, ਪਰ ਦੂਸਰਿਆਂ ਨੂੰ ਮਾਇਆ ਦੀਆਂ ਇੱਛਾਵਾਂ ਦਾ ਉਪਦੇਸ਼ ਕਰਕੇ ਉਹਨਾਂ ਨੂੰ ਭਰਮ ਵਿੱਚ ਪਾ ਰਹੇ, ਜਮ ਦੇ ਵਿੱਚ ਮਾਰਗ ਵਿੱਚ ਫਸਾ ਰਹੇ ਹਨ।
ਇਸੇ ਕਰਕੇ ਉਹ ਜਮ ਪਰ ਜਾਏ ਪਚਾਵੇ, ਉਹ ਜਮ ਦੀ ਜਿਹੜੀ ਖੁਰਾਕ ਬਣ ਰਿਹਾ ਹੈਗੇ ਆ। ਪਹੁੰਚ ਨਾ ਸਾਕੇ ਕਾਹੂੰ ਵਾ, ਕਿਉਂਕਿ ਇਹ ਜਿਹੜੀਆਂ ਗੱਲਾਂ ਹੈਗੀਆਂ, ਕਹਿੰਦੇ ਗੱਲੀਂ ਜੋਗ ਨਾ ਹੋਏ। ਹੁਣ ਇਹ ਗੱਲਾਂ ਦੇ ਨਾਲ ਜੋਗ ਨਹੀਂ ਹੋ ਸਕਦਾ, ਗੱਲਾਂ ਦੇ ਨਾਲ ਸੱਚ ਦੀ ਸਮਝ ਨਹੀਂ ਆ ਸਕਦੀ। ਤੇ ਠੌਰ ਅੱਗੇ ਠੌਰ ਨਾ ਪਾਇਆ, ਤੇ ਅੱਗੇ ਜਿਹੜਾ ਆਪਣਾ ਨਿਜ ਘਰ ਹੈਗਾ ਉਹਦੀ ਸਮਝ ਨਹੀਂ ਆ ਸਕਦੀ, ਉਹਨੂੰ ਨਹੀਂ ਪਾ ਸਕਦੇ। ਇਸ ਤਰ੍ਹਾਂ ਇਹ ਜਿਹੜਾ ਜਨਮ ਹੈ ਇੱਦਾਂ ਹੀ ਗਵਾ ਲੈਂਦੇ ਹਨ। ਰਹਾਉ। ਕਿਰਤ ਪਿਆ ਨਿੰਦਕ ਬਪਰੇ ਕਾ ਕਿਆ ਉਹ ਕਰੇ ਵਿਚਾਰਾ, ਤਹਾਂ ਵਿਗੁਤਾ ਜਹਾਂ ਕੋਈ ਨਾ ਰਾਖੈ ਉਹ ਕਿਸ ਪੈ ਕਰੇ ਪੁਕਾਰਾ। ਕਹਿੰਦੇ ਜਿਹੜੀ ਕਿਰ ਕਿਰਤ ਪਿਆ ਨਿੰਦਕ ਬਪਰੇ, ਹੁਣ ਜਿਹੜਾ ਇਹ ਨਿੰਦਕ ਆ ਇਹਦਾ ਜਿਹੜੀ ਕਿਰਤ ਇਹਦੀ ਸੋਚ ਕਰਕੇ ਇਹ ਫਸਿਆ ਹੈਗਾ। ਹੁਣ ਆਪਣੀ ਸੋਚ ਨੂੰ ਤਾਂ ਛੱਡਦਾ ਨਹੀਂ, ਕਿਆ ਉਹ ਕਰੇ, ਵਿਚਾਰ ਕਿਵੇਂ ਕਰ ਸਕਦਾ? ਕਿਉਂਕਿ ਜਿੰਨਾ ਚਿਰ ਆਪਾਂ ਆਪਣੀ ਬੁੱਧੀ ਦੇ ਨਾਲ ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਉਨਾ ਚਿਰ ਸੱਚ ਦੀ ਸਮਝ ਨਹੀਂ ਆਉਣੀ। ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਬਾਣੀ ਨੂੰ ਗੁਰੂ ਕਿਹਾ ਗਿਆ। ਹੁਣ ਜੇ ਗੁਰੂ ਤੋਂ ਆਪਾਂ ਉਪਦੇਸ਼ ਉਹਦਾ ਸੁਣ ਕੇ ਮੰਨਦੇ ਨਹੀਂ, ਉਹਦੇ ਅਨੁਸਾਰ ਚੱਲਦੇ ਨਹੀਂ ਆ, ਤਾਂ ਫਿਰ ਆਪਣੇ ਲਈ ਗੁਰੂ ਥੋੜ੍ਹਾ ਬਾਣੀ ਹੈਗੀ ਆ। ਅਤੇ ਜੇ ਉਹਨੂੰ ਗੁਰੂ ਮੰਨਿਆ ਤਾਂ ਉਹਦੇ ਅਨੁਸਾਰ ਚੱਲਣਾ ਪਵੇਗਾ, ਅਤੇ ਜੇ ਚੱਲਾਂਗੇ ਤਾਂ ਹੀ ਆਪਣਾ ਜਿਹੜਾ ਛੁਟਕਾਰਾ ਹੋ ਸਕਦਾ। ਪਰ ਆਪਣਾ ਜੇ ਉਹਨੂੰ ਪੜ੍ਹ ਰਹੇ ਹਾਂ ਪਰ ਉਹਨੂੰ ਸਮਝ ਨਹੀਂ ਰਹੇ, ਫਿਰ ਇਸ ਕਰਕੇ ਕਿਹਾ ਕਿਰਤ ਪਿਆ ਨਿੰਦਕ ਬਪਰੇਗਾ, ਆਪਣੀ ਸੋਚ ਕਰਕੇ ਆਪਾਂ ਨਿੰਦਕ ਬਣੇ ਹੈਗੇ ਹਾਂ, ਅਤੇ ਇਸ ਕਰਕੇ ਉਹਦੀ ਵਿਚਾਰ ਦੀ ਆਪਾਂ ਨੂੰ ਸਮਝ ਨਹੀਂ ਆ ਰਹੀ। ਇਸੇ ਕਰਕੇ ਕਹਿੰਦੇ ਤਹਾਂ ਵਿਗੂਤਾ ਜਹਾਂ ਕੋਈ ਨਾ ਰਾਖੇ, ਇਸੇ ਕਰਕੇ ਇਹ ਜਿਹੜਾ ਬਿਨਾਂ ਸੱਚ ਤੋਂ ਇਹ ਬਿਗੂਤਾ ਫਿਰਦਾ ਹੈ, ਇਹਨੂੰ ਉੱਥੇ ਰੱਖਦੇ ਆ ਜਿੱਥੇ ਜਿੱਥੇ ਇਹਦੀ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ, ਅਤੇ ਇਸ ਕਰਕੇ ਇਹ ਕਿਸੇ ਅੱਗੇ ਪੁਕਾਰ ਵੀ ਨਹੀਂ ਕਰ ਸਕਦਾ। ਜੇ ਕੋਈ ਆਪਣੀ ਮਨਮਤ ਪਿੱਛੇ ਲੱਗਿਆ ਹੈਗਾ ਅਤੇ ਸੱਚ ਵਾਲਾ ਉਹਨੂੰ ਸਮਝਾਵੇਗਾ ਵੀ ਤਾਂ ਇਹ ਸਮਝਦਾ ਨਹੀਂ ਹੈਗਾ। ਇਸ ਕਰਕੇ ਆਪਣੀ ਮਰਜ਼ੀ ਦੇ ਕਰਕੇ ਇਹ ਬਿਗੂਤਾ ਫਿਰਦਾ ਹੈਗਾ ਅਤੇ ਇਹਦੀ ਕੋਈ ਵੀ ਰੱਖਿਆ ਨਹੀਂ ਕਰ ਸਕਦਾ। ਕਿਉਂਕਿ ਜੇ ਆਪਾਂ ਸੱਚ ਦੀ ਹੁਕਮ ਵਿੱਚ ਚੱਲਾਂਗੇ ਤਾਂ ਹੀ ਹੁਕਮ ਆਪਣੀ ਰੱਖਿਆ ਕਰੂਗਾ, ਜੇ ਆਪਣੀ ਮਨਮਰਜ਼ੀ ਪਿੱਛੇ ਚੱਲਾਂਗੇ ਤਾਂ ਉਹਦੇ ਪਿੱਛੇ ਤਾਂ ਇਹਦੀ ਫਿਰ ਅਗਿਆਨਤਾ ਵੱਧਦੀ ਹੈ, ਅਗਿਆਨਤਾ ਦੇ ਕਰਕੇ ਇਹ ਦੁਖੀ ਹੋ ਰਿਹਾ ਹੈ, ਬਿਗੂਤਾ ਫਿਰਦਾ ਹੈਗਾ ਅਤੇ ਇਹਨੂੰ ਕੋਈ ਇਹਦੀ ਹੈਲਪ ਨਹੀਂ ਕਰ ਸਕਦਾ। ਅਤੇ ਇਸ ਕਰਕੇ ਇਹ ਕਿਸੇ ਅੱਗੇ ਪੁਕਾਰ ਵੀ ਨਹੀਂ ਕਰਦਾ ਹੈਗਾ, ਕਿਉਂਕਿ ਇਹਦੀ ਆਪਣੀ ਸੋਚ ਹੈ, ਇਹਨੂੰ ਲੱਗਦਾ ਕਿ ਜੋ ਕੁਛ ਜਿਹੜਾ ਗਿਆਨ ਮੇਰੇ ਕੋਲ ਗਿਆਨ ਉਹ ਪੂਰਾ ਹੈਗਾ, ਮੈਨੂੰ ਪੂਰੀ ਸਮਝ ਹੈਗੀ ਹੈ। ਭਰਮ ਦੇ ਵਿੱਚ ਹੋਣ ਕਰਕੇ ਇਹ ਅਗਿਆਨਤਾ ਦੇ ਵਿੱਚ ਹੋਣ ਕਰਕੇ ਇਹ ਬੇਤਾਲਾ ਫਿਰਦਾ ਹੈ। ਨਿੰਦਕ ਕੀ ਗਤ ਕਤਹੂ ਨਾਹੀ ਖਸਮੈ ਏਵੈ ਭਾਣਾ, ਜੋ ਜੋ ਨਿੰਦ ਕਰੇ ਸੰਤਨ ਕੀ ਤਿਉ ਸੰਤਨ ਸੁਖ ਮਾਨਾ। ਕਹਿੰਦੇ ਜਿਹੜੀ ਨਿੰਦਕ ਦੀ ਗਤੀ ਕਿਤੇ ਵੀ ਨਹੀਂ ਹੈਗੀ ਆ। ਹੁਕਮ ਦਾ ਇਹੋ ਹੀ ਭਾਣਾ ਹੈ ਕਿ ਜਿਹੜਾ ਨਿੰਦਕ ਹੈਗਾ, ਜਿਹੜਾ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਬਣਾਉਣ ਦੀ ਕੋਸ਼ਿਸ਼ ਕਰਦਾ ਹੈਗਾ, ਉਹ ਨਿੰਦਕ ਹੈਗਾ ਤੇ ਉਹਦੀ ਗਤੀ ਕਿਤੇ ਵੀ ਨਹੀਂ ਹੈਗੀ। ਹੁਕਮ ਅਨੁਸਾਰ ਇਹ ਸੱਚਖੰਡ ਦਾ ਇਹ ਉਪਦੇਸ਼ ਹੈਗਾ। ਜਿਹੜਾ ਆਪਣਾ ਮੂਲ ਸੰਤ ਹੈਗਾ, ਅੰਦਰ ਜਿਹੜਾ ਸਾਹ ਲੈਂਦਾ ਉਹ ਸੰਤ ਹੈ, ਉਹਦੀ ਨਿੰਦਾ ਕਰਦਾ ਹੈ। ਕਿਉਂਕਿ ਜਦੋਂ ਆਪਾਂ ਸਰੀਰ ਦੇ ਸਾਰਾ ਕੁਛ ਸਰੀਰ 'ਤੇ ਅਰਥ ਕਰ ਦਿੱਤੇ ਆ ਤਾਂ ਆਪਾਂ ਜਿਹੜਾ ਅੰਦਰ ਮੂਲ ਹੈ ਉਹਨੂੰ ਨਾ ਜਾਣਨ ਕਰਕੇ ਆਪਾਂ ਉਹਦੀ ਅਗਿਆਨਤਾ ਦੇ ਵਿੱਚ ਨਿੰਦਾ ਕਰ ਰਹੇ ਹੈਗੇ, ਕਿਉਂਕਿ ਕਰਨ ਕਰਾਵਣ ਹਾਰ ਸੁਆਮੀ। ਹੁਣ ਕਰਨ ਕਰਾਉਣ ਵਾਲਾ ਤਾਂ ਪਰਮੇਸ਼ਰ ਹੈਗਾ ਤੇ ਉਹ ਹੁਕਮੀ ਬੰਦਾ ਹੈਗਾ, ਤੇ ਉਹ ਹੁਕਮੀ ਬੰਦਾ ਜਿਵੇਂ ਜਿਵੇਂ ਉਹਨੂੰ ਹੁਕਮ ਉਹ ਕਰ ਰਿਹਾ ਹੈਗਾ, ਪਰ ਆਪਾਂ ਉਹਦੀ ਮਰਜ਼ੀ ਦੇ ਉਲਟ ਸੰਸਾਰ ਵਿੱਚ ਹੋਰ ਕੰਮ ਕਰ ਰਹੇ ਹੈਗੇ। ਉਹਦਾ ਗਿਆਨ ਲੈਣ ਦੀ ਬਜਾਏ ਜੋ ਜੋ ਨਿੰਦ ਕਰੇ ਸੰਤਨ ਕੀ ਤਿਉ ਸੰਤਨ ਸੁਖ ਮਾਨਾ। ਕਹਿੰਦੇ ਜੇ ਕੋਈ ਉਹਦੀ ਨਿੰਦਾ ਵੀ ਕਰਦਾ ਹੈਗਾ ਤੇ ਫੇਰ ਵੀ ਜਿਹੜਾ ਸੰਤ ਹੁੰਦਾ ਉਹ ਜਿਹੜਾ ਆਪਣਾ ਮੂਲ ਉਹ ਫੇਰ ਵੀ ਬੁਰਾ ਨਹੀਂ ਮਨਾਉਂਦਾ ਹੈਗਾ, ਕਿਉਂਕਿ ਉਹਨੂੰ ਪਤਾ ਹੈ ਕਿ ਅਗਿਆਨਤਾ ਦੇ ਵਿੱਚ ਇਹ ਜਿਹੜਾ ਮਨ ਹੈਗਾ ਮੇਰੀ ਨਿੰਦਾ ਕਰਦਾ ਹੈਗਾ, ਮੇਰੇ ਹੁਕਮ ਦੇ ਵਿਰੁੱਧ ਆਪਣੀ ਮਰਜ਼ੀ ਅਨੁਸਾਰ ਚੱਲਦਾ ਹੈਗਾ। ਪਰ ਉਹ ਨਿੰਦਾ ਕਰਨ ਕਰਕੇ, ਉਹਦਾ ਵਿਰੋਧ ਕਰਨ ਕਰਕੇ ਜਿਹੜਾ ਮਨ ਇਹ ਦੁਖੀ ਰਹਿੰਦਾ ਹੈਗਾ, ਚਿੰਤਾਵਾਂ ਵਿੱਚ ਰਹਿੰਦਾ ਹੈਗਾ। ਇਸ ਕਰਕੇ ਉਹਨੂੰ ਤਾਂ ਸੁੱਖ ਹੀ ਹੈਗਾ, ਕਿਉਂਕਿ ਉਹ ਹੁਕਮੀ ਬੰਦਾ, ਉਹ ਹੁਕਮ ਨਾਲ ਜੁੜਿਆ ਹੋਇਆ ਆਪਣਾ ਮੂਲ, ਇਸ ਕਰਕੇ ਉਹਨੂੰ ਸਦਾ ਚਿਤ ਆਨੰਦ ਵੀ ਕਹਿੰਦੇ ਹੈਗੇ। ਤੇ ਉਹ ਤਾਂ ਸੁੱਖ ਵਿੱਚ ਹੀ ਹੈਗਾ, ਪਰ ਇਹ ਇਹ ਮਨ ਨੂੰ ਸੁੱਖ ਉਦੋਂ ਹੋਣਾ ਹੈ ਜਦੋਂ ਇਹ ਉਹਦੇ ਨਾਲ ਮਿਲ ਜਾਊਗਾ। ਸੰਤਾਂ ਟੇਕ ਤੁਮਾਰੀ ਸੁਆਮੀ, ਤੂੰ ਸੰਤਨ ਕਾ ਸਹਾਈ, ਕਹੋ ਨਾਨਕ ਸੰਤ ਹਰ ਰਾਖੇ, ਨਿੰਦਕ ਦੀਏ ਰੁੜਾਈ। ਕਹਿੰਦੇ ਜਿਹੜੇ ਸੰਤ ਹੁੰਦੇ ਹਨ ਉਹਨਾਂ ਨੂੰ ਜਿਹੜੀ ਟੇਕ ਹੁੰਦੀ ਹੈ ਉਹ ਹੁਕਮ ਦੀ ਟੇਕ ਹੁੰਦੀ ਹੈ, ਤੇ ਹੁਕਮ ਜਿਹੜਾ ਉਹਨਾਂ ਦੀ ਸਹਾਇਤਾ ਵੀ ਕਰਦਾ। ਜੇ ਕੋਈ ਸੱਚ ਦਾ ਗਿਆਨ ਲੈਣਾ ਚਾਹੁੰਦਾ ਹੈ ਤਾਂ ਜਿਹੜਾ ਹੁਕਮ ਹੈ ਉਹਦੀ ਮਦਦ ਕਰਦਾ ਹੈਗਾ। ਕਹੋ ਨਾਨਕ ਸੰਤ ਹਰ ਰਾਖੇ। ਹੁਣ ਜਿਹੜਾ ਕੋਈ ਸੰਤ ਹੈ, ਭਾਵ ਜਗਿਆਸੂ ਸੱਚ ਨੂੰ ਸਮਝਣ ਵਾਲਾ ਹੈ, ਹੁਕਮ ਉਹਦੀ ਰੱਖਿਆ ਕਰਦਾ ਹੈ। ਪਰ ਜਿਹੜੇ ਸੱਚ ਦਾ ਵਿਰੋਧ ਕਰਨ ਵਾਲੇ ਹੈਗੇ, ਝੂਠ ਹੈਗੇ, ਜਿਹੜਾ ਝੂਠ ਦਾ ਪ੍ਰਚਾਰ ਕਰਨ ਵਾਲੇ ਹੈਗੇ ਆ, ਉਹਨਾਂ ਨੂੰ ਉਹ ਨਿੰਦਕ ਹੈਗੇ। ਉਹਨਾਂ ਨੂੰ ਹੁਕਮ ਜਿਹੜਾ ਉਹ ਜਿਵੇਂ ਪਾਣੀ ਵਿੱਚ ਕੋਈ ਚੀਜ਼ ਰੁੜ ਜਾਂਦੀ ਹੈ, ਇੱਦਾਂ ਹੀ ਉਹਨਾਂ ਦਾ ਜਿਹੜਾ ਗਿਆਨ ਹੈ ਇੱਥੇ ਇੱਦਾਂ ਹੀ ਥੋੜ੍ਹੀ ਦੇਰ ਲਈ ਹੁੰਦਾ ਹੈ, ਤਾਂ ਫਿਰ ਉਹਨਾਂ ਨੂੰ ਬਾਅਦ ਸਾਰੇ ਭੁੱਲ ਭੁੱਲ ਜਾਂਦੇ ਹੈਗੇ ਆ। ਇਸ ਤਰ੍ਹਾਂ ਉਹ ਇੱਥੇ ਰੁੜ ਜਾਂਦੇ ਹੈਗੇ ਆ, ਭਾਵ ਰੁਲ ਜਾਂਦੇ ਹੈਗੇ ਆ। ਕਿਉਂਕਿ ਜਿਹੜੇ ਜਿਹੜੇ ਹੁਣ ਵੀ ਜਿੰਨੇ ਵੀ ਇੱਥੇ ਹਿੱਕਾਂ ਠੋਕ ਕੇ ਸੱਚ ਦਾ ਵਿਰੋਧ ਕਰਦੇ ਹੈਗੇ ਆ, ਉਹ ਨਿੰਦਕ ਹੈਗੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।